ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਜਿਵੇਂ ਕਿ ਮੈਂ ਤੁਹਾਡਾ ਆਪਣਾ HarKirat ਕਾਸ। ਮੀਂਹ ਯਾਰ ਬਹੁਤ ਪੈ ਰਿਹਾ, ਰੱਬ ਆ ਦੇਖੋ ਯਾਰ, ਆ ਦੇਖੋ ਲੈ ਬਈ ਯਾਰ ਨਾ ਬਲੌਗ ਬਣਾਉਣਾ ਨਹੀਂ ਸੀਗਾ, ਬਹੁਤ ਜ਼ਿਆਦਾ ਮੀਂਹ ਦੀ ਨਾਲ ਮਾਰ ਪੈ ਰਹੀ ਆ ਯਾਰ, ਬਹੁਤ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈਗੀ। ਤੇ ਨਾ ਇਹਦਾ ਯਾਰ ਕੰਮ ਖੜਾਗਾ, ਕੋਈ ਬੰਦਾ ਆ ਜਾ ਨਹੀਂ ਸਕਦਾ ਕਿਸੇ ਪਾਸੇ ਹਨਾ। ਤੇ ਆ ਪਾਣੀ ਦੇਖੋ ਯਾਰ, ਇੱਥੇ ਕਦੇ ਪਾਣੀ ਨਹੀਂ ਸੀ ਖੜਾ ਇੱਥੇ ਕਦੇ ਵੀ। ਆ ਹੁਣ ਦੇਖੋ ਇਹਦੇ ਐ ਲੱਗਦਾ ਜਿਵੇਂ ਕੁਛ ਸੂਆ ਵਗੈਰਾ ਹੁੰਦਾ ਨਾ, ਜਿਵੇਂ ਆਪਾਂ ਕਹਿ ਦਈਏ ਉਹ ਚੀਜ਼ ਬਣੀ ਪਈ ਆ। ਤੁਸੀਂ ਚੈੱਕ ਕਰ ਸਕਦੇ ਹੋ, ਪਾਣੀ ਪਾਣੀ ਆ ਇੱਧਰ। ਠੀਕ ਆ, ਹਜੇ ਵੀ ਮੀਂਹ ਨਾ ਬੱਦਲ ਹੋਏ ਪਏ ਹੈਗੇ। ਠੀਕ ਆ, ਕਈ ਜਗ੍ਹਾ ਤੇ ਬਹੁਤ ਜ਼ਿਆਦਾ ਔਖਾ ਹੋਇਆ ਪਿਆਗਾ, ਹੜ੍ਹ ਵਗੈਰਾ ਆਏ ਪਏ ਹੈਗੇ, ਪਾਣੀ ਨਾਲ ਬਹੁਤ ਜ਼ਿਆਦਾ ਲੋਕਾਂ ਨੂੰ ਹਨਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾਗਾ। ਤੇ ਮੈਂ ਤੁਹਾਨੂੰ ਬਾਕੀ ਅੱਗੇ ਦਿਖਾ ਰਿਹਾਗਾ ਬਾਈ, ਦਿਖਾਉਣਾਗਾ ਜਿੱਥੇ ਜਿਵੇਂ ਜਿਵੇਂ ਪਾਣੀ। ਦੇਖੋ ਜੀ, ਪਹਿਲਾਂ ਤੁਹਾਨੂੰ ਸਾਰਾ ਕੁਝ ਦਿਖਾਇਆ ਸੀਗਾ, ਜਿਵੇਂ ਕਿ ਮਾਹੌਲ ਸੀਗਾ ਜਿੰਨਾ ਵੀ। ਬਾਈ ਦੇਖੋ ਮੀਂਹ ਪੈਂਦਾ ਸੀ, ਰੱਬ ਨੂੰ ਥੋੜਾ ਜਿਹਾ ਕਿਹਾ, ਬੜੀ ਛੇਤੀ ਸੁਣੀ ਸਾਡੀ। ਆ ਦੇਖੋ ਧੁੱਪ ਨਿਕਲੀ ਪਈ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ। ਅੱਜ ਦਾ ਹੀ ਆ, ਸੁਬਾਹ ਅਸੀਂ ਗਏ ਸੀ ਆਪਣੇ ਆੜੀ ਕੋਲੇ, ਦਾੜੀ ਦੂੜੀ ਕਟਵਾ ਕੇ ਲਿਆਏ ਆ, ਤੇ ਉੱਥੇ ਬੈਠੇ ਬੈਠੇ ਸਾਡੇ ਧੁੱਪ ਨਿਕਲੀ, ਅਸੀਂ ਬੈਠੇ ਮੀਂਹ ਦੀਆਂ ਗੱਲਾਂ ਹੀ ਕਰ ਰਹੇ ਸੀਗੇ ਵੀ ਹਾਂ ਇਦਾਂ ਇਦਾਂ ਕਰਕੇ। ਤੁਸੀਂ ਆ ਚੈੱਕ ਕਰ ਸਕਦੇ ਹੋ ਵਿਊ ਦੇਖੋ ਸਾਰਾ। ਹੁਣ ਅਸੀਂ ਆਪਣਾ ਮਤਲਬ ਕਿ ਤੁਹਾਨੂੰ ਸ਼ਹਿਰ ਵੀ ਦਿਖਾਵਾਂਗੇ ਜਿੱਥੇ ਅਸੀਂ ਜਾ ਰਹੇ ਹਾਂ। ਬਹੁਤ ਜਾਣੀ ਕਿ ਹੁਣ ਫਰਕ ਪੈ ਰਿਹਾ ਗਾ, ਰੱਬ ਨੇ ਸੁਣ ਲਈ, ਮੌਸਮ ਸਾਫ਼ ਹੋ ਗਿਆ। ਦਿਖਾਉਣੇ ਆ, ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਮੌਸਮ ਸਾਫ਼ ਹੋ ਰਿਹਾ, ਵਧੀਆ ਮੌਸਮ ਹੋਇਆ ਪਿਆ ਗਾ।
ਖੁਸ਼ੀਆਂ ਦਾ ਰਾਗ ਬਾਬੇ ਦੇ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਚੜ੍ਹਦੇ।
ਗੱਡੀ ਖੜੀ ਹੈ ਕਿਵੇਂ ਆਹ ਦੇਖ ਸਕਦੇ ਇਹਨੂੰ। ਹਾਂਜੀ ਮਿੱਤਰੋ, ਦੇਖਿਆ ਤੁਸੀਂ, ਦੇਖੋ ਪਾਣੀ ਕਿੰਨਾ ਖੜਾ ਸੀਗਾ ਹਨਾ, ਬਹੁਤ ਜ਼ਿਆਦਾ ਪਾਣੀ ਖੜਾ ਗਾ। ਵਧੀਆ ਰੱਬ ਨੇ ਸੁਣੀ ਯਾਰ, ਪ੍ਰਮਾਤਮਾ ਨੇ ਹਨਾ, ਬਹੁਤ ਵਧੀਆ ਮੌਸਮ ਸਾਫ਼ ਹੋ ਗਿਆ, ਧੁੱਪ ਨਿਕਲ ਆਈ ਹਨਾ। ਤੇ ਬਾਕੀ ਤੂੰ ਬਾਈ ਕੋਈ ਦੋ ਗੱਲਾਂ ਕਹਿਣੀਆਂ ਹੁਣ ਕੋਈ ਵੀ?
ਇਹਨਾਂ ਵਧੀਆ ਤੇਰਾ ਰੱਬ ਨੇ ਸੁਣ ਲਈ ਯਾਰ, ਧੁੱਪ ਕੱਢਤੀ, ਬਹੁਤ ਮੌਸਮ ਖਰਾਬ ਸੀਗਾ, ਬੜਾ ਬੁਰਾ ਹਾਲ ਹੋਇਆ ਸੀ।
ਹੂੰ ਬਾਈ ਸਹੀ ਗੱਲ ਆ, ਬਹੁਤ ਜ਼ਿਆਦਾ ਯਾਰ
ਪਾਣੀ ਦੇ ਨਾਲ ਸਾਰਾ ਡੁੱਬਿਆ ਪਿਆ ਸੀ।
ਸ਼ਹਿਰ ਸਾਰਾ ਬਾਈ ਡੁੱਬਿਆ ਪਿਆ ਸੀਗਾ ਪਾਣੀ ਦੇ ਨਾਲ, ਬਹੁਤ ਯਾਰ ਔਖਾ ਹੁੰਦਾ ਸੀਗਾ ਹਨਾ ਜਾਣਾ ਆਉਣਾ ਕਰਨਾ ਬਾਈ ਹਨਾ। ਕਹਿੰਦੇ ਹੁੰਦੇ ਆ ਕਿ ਚਲੋ ਬਲੌਗ ਬਣਾਉਣਾ ਤਾਂ ਹੈ ਨਹੀਂ ਸੀ, ਤਾਂ ਹੀ ਬਣਾਇਆ ਬਲੌਗ ਵੀ। ਵੀ ਹੁਣ ਦੇਖੋ ਯਾਰ ਕਈ ਚੀਜ਼ਾਂ ਨੇ ਬਾਰਿਸ਼ ਦੇ ਨਾਲ, ਮੀਂਹ ਦੇ ਨਾਲ ਬੰਦੇ ਯਾਰ ਕਈ ਤਾਂ ਇੰਜੋਏ ਕਰਦੇ ਆ ਵਧੀਆ ਆਪਦਾ, ਠੀਕ ਆ। ਜਿਨ੍ਹਾਂ ਨੂੰ ਬਈ ਮੀਂਹ ਦੇ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈਗੀ ਵੀ ਹਾਂ ਨੁਕਸਾਨ ਹੁੰਦਾ ਬਈ, ਜਿਨ੍ਹਾਂ ਨੂੰ ਪਤਾ ਹੁੰਦਾ ਯਾਰ ਵੀ ਆ ਯਾਰ ਅੱਜ ਮੀਂਹ ਪਵੇ ਨਾ, ਠੀਕ ਆ, ਇਹ ਚੀਜ਼ ਹੁੰਦੀ ਆ ਜੀ। ਬਾਕੀ ਹਨਾ ਆਪਾਂ ਬਲੌਗ ਬਾਈ ਇੱਥੇ ਹੀ ਖਤਮ ਕਰਦੇ ਆਂਗੇ ਤੇ ਮਿਲਦੇ ਆ ਨੈਕਸਟ ਬਲੌਗ।